ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਸੱਭਿਆਚਾਰ ਦੀ ਸੋਹਣੀ ਖੁਸ਼ਬੂ ਬਾਰੇ। ਪੰਜਾਬੀ ਸੱਭਿਆਚਾਰ ਸਿਰਫ ਬੋਲੀ ਨਹੀਂ, ਇਹ ਜਿੰਦਾ ਦਿਲ ਜੀਵਨ ਜੀਣ ਦਾ ਢੰਗ ਹੈ। ਪੰਜਾਬ ਦੇ ਮੇਲੇ, ਗਿੱਧੇ, ਭੰਗੜੇ ਤੇ ਤਿਉਹਾਰ ਸਾਨੂੰ ਇਕੱਠੇ ਰਹਿਣ ਦੀ ਸਿੱਖਿਆ ਦਿੰਦੇ ਹਨ। ਪਿੰਡਾਂ ਦੀਆਂ ਗਲੀਆਂ, ਸਰ੍ਹੋਂ ਦੇ ਖੇਤ, ਲੱਸੀ ਦਾ ਗਿਲਾਸ, ਮੱਕੀ ਦੀ ਰੋਟੀ, ਲੱਸੀ ਦਾ ਗਿਲਾਸ, ਇਹ ਸਾਡੀ ਪਹਿਚਾਣ ਹਨ। ਪੰਜਾਬੀ ਸੱਭਿਆਚਾਰ ਸਾਨੂੰ ਦਿਲਦਾਰੀ, ਹੌਸਲਾ, ਖੁਸ਼ੀ ਨਾਲ ਜੀਣਾ ਸਿਖਾਉਂਦਾ ਹੈ। ਆਓ ਆਪਣੀ ਮਿੱਟੀ, ਆਪਣੀ ਬੋਲੀ ਤੇ ਰਵਾਇਤਾਂ 'ਤੇ ਮਾਣ ਕਰੀਏ। ਸਾਨੂੰ ਪੰਜਾਬੀ ਹੋਣ 'ਤੇ ਮਾਣ ਹੈ ਕਿ ਅਸੀਂ ਪੰਜਾਬੀ ਹਾਂ। ਪੰਜਾਬ ਵਿੱਚ ਖੁੱਲ੍ਹੇ ਦਿਲ ਇਨਸਾਨ ਹਨ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਹੁਣ ਹੜ੍ਹ ਆ ਗਏ ਤਾਂ ਕਿੱਦਾਂ ਪੰਜਾਬੀਆਂ ਨੇ ਦਿਲ ਖੋਲ੍ਹਿਆ, ਤੁਸੀਂ ਦੇਖ ਹੀ ਲਿਆ ਹੋਣਾ ਹੈ। ਇਹ ਸਾਡਾ ਪੰਜਾਬ।